ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਦਾਸ ਕਰਨੈਲ ਸਿੰਘ ਗੁਰੂ ਰਾਮਦਾਸ ਦੀ ਰਹਿਮਤ ਸਦਕਾ ਰੂਪੋ ਜੀ ਹਰਿਮੰਦਰ ਸਾਹਿਬ ਮਹਾਰਾਜ ਲੈ ਕੇ ਆਉਂਦੇ ਹਨ। ਤੋਂ ਅੱਜ ਦਾ ਜੋ ਮਹਾਨ ਦਿਹਾੜਾ ਜਾਣਦੇ ਹੋਏ, ਕਿਉਂਕਿ ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਦੀ ਨੌਵੀਂ ਜੋਤ ਧੰਨ ਧੰਨ Sri Guru Tegh Bahadur Sahib ਜੀ ਦਾ ਆਗਮਨ ਗੁਰਪੁਰਬ, ਜੋ ਕਿ ਬੜੇ ਭਾਗਾਂ ਵਾਲਾ ਹੈ ਕਿ Amritsar ਸ਼ਹਿਰ ਵਿਖੇ ਹੀ ਮਹਾਰਾਜ ਨੇ ਅਵਤਾਰ ਧਾਰਿਆ। ਕਿਉਂਕਿ ਜਦੋਂ ਗੁਰੂ ਸਾਹਿਬ ਨੇ ਨਗਰੀ ਵਸਾਈ, ਗੁਰੂ ਰਾਮਦਾਸ ਨੇ ਆਪਣਾ ਘਰ ਬਣਾਇਆ, ਜਿਹਨੂੰ ਅਸੀਂ ਬੜੇ ਸਤਿਕਾਰ ਨਾਲ ਗੁਰੂ ਕਾ ਮਹਿਲ ਕਹਿੰਦੇ ਹਾਂ, ਉੱਥੇ ਮਹਾਰਾਜ ਨੇ ਜੋ ਹੈ ਆਪਣਾ ਅਵਤਾਰ ਧਾਰਿਆ। ਅੱਜ ਮਹਾਰਾਜ ਅਵਤਾਰ ਧਾਰਨਾ ਗੁਰਪੁਰਬ ਜੋ ਹੈ ਬੜੀ ਚੜ੍ਹਦੀ ਕਲਾ ਨਾਲ, ਸ਼ਰਧਾ ਨਾਲ ਗੁਰੂ ਰਾਮਦਾਸ ਦੇ ਗ੍ਰਹਿ ਵਿਖੇ ਮਨਾਇਆ ਜਾ ਰਿਹਾ ਹੈ। ਬੜੀ ਮਹਾਨ ਦੀਪਮਾਲਾ ਹੋਈ, ਉਸ ਤੋਂ ਬਾਅਦ ਭਾਰੀ ਆਤਿਸ਼ਬਾਜ਼ੀ ਚਲਾਈ ਗਈ। ਮੀਂਹ ਦੇ ਬਾਵਜੂਦ ਭਾਰੀ ਸੰਗਤਾਂ ਗੁਰੂ ਦੀਆਂ ਘਰੋਂ ਝੋਲੀਆਂ ਭਰਨ ਵਾਸਤੇ ਪੁੱਜ ਰਹੀਆਂ ਹਨ। ਆਪ ਜੀ ਦੇਖ ਸਕਦੇ ਹੋ ਲਾਈਨਾਂ ਲੱਗੀਆਂ ਹਨ। ਘੱਟੋ ਘੱਟ 1 ਘੰਟਾ ਲੱਗਦਾ ਹੈ ਅੰਦਰ ਜਾ ਕੇ ਦਰਸ਼ਨ ਕਰਕੇ ਜੋ ਹੈ ਬਾਹਰ ਆਉਣ ਲੱਗਿਆ। ਥੋੜ੍ਹੀ ਦੇਰ ਬਾਅਦ ਜੋ ਹੈ ਸਮਾਪਤੀ ਹੋਏਗੀ। ਗੁਰੂ ਗ੍ਰੰਥ ਸਾਹਿਬ ਨੂੰ ਬੜੇ ਸਤਿਕਾਰ ਨਾਲ ਸੋਨੇ ਦੇ ਪਾਲਕੀ ਸਜਾ ਕੇ ਨਿਤਾ ਪ੍ਰਤੀ ਜਿਸ ਤਰ੍ਹਾਂ ਮਹਾਰਾਜ ਨੂੰ ਲੈ ਕੇ ਉੱਤੇ ਕਮਰਾ ਬਣਿਆ ਹੈ ਮਹਾਰਾਜ ਦਾ ਸੁੱਖ ਆਸਣ, ਉੱਤੇ ਸੁੱਖ ਆਸਣ ਕੀਤਾ ਜਾਂਦਾ ਹੈ। ਤੋ ਆਓ ਪ੍ਰਣ ਕਰੀਏ, ਬਾਬੇ ਨਾਨਕ ਦੇ ਉਪਦੇਸ਼ ਨੂੰ ਕਮਾਈਏ, ਨਾਮ ਜਪੀਏ, ਵੰਡ ਛਕੀਏ ਅਤੇ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਸਜ ਸਕੀਏ। ਆਪਣੇ ਛੋਟੇ ਬੱਚਿਆਂ ਨੂੰ ਜੋ ਹੈ ਪੰਜਾਬੀ ਸਿਖਾਓ, ਗੁਰਬਾਣੀ ਨਾਲ ਜੋੜੋ, ਘਰਾਂ 'ਚ ਪੰਜਾਬੀ ਨਾਲ ਗੱਲਾਂ ਕਰੋ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ, ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।